ਅੱਜ ਸਮਾਣਾ ਵਿਖੇ ਕਾਂਗਰਸ ਪਾਰਟੀ ਦੇ ਯੂਥ ਵਰਕਰਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਆਉਣ ਵਾਲੀਆਂ ਚੋਣਾਂ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਆਪਣੀ ਰਾਏ ਰੱਖਦਿਆਂ ਟਿੰਕਾ ਗਾਜੇਵਾਸ ਤੇ ਮੰਨੂ ਸ਼ਰਮਾ ਨੇ ਕਿਹਾ ਕਿ ਕਾਂਗਰਸ ਪਾਰਟੀ ਆਪਣੇ ਵਰਕਰਾਂ ਨਾਲ ਮੀਟਿੰਗ ਨਹੀਂ ਕਰਦੀ, ਸਗੋਂ ਉਹਨਾਂ ਨੂੰ ਕਿਨਾਰੇ ਕੀਤਾ ਜਾਂਦਾ ਹੈ, ਜਿਸ ਨਾਲ ਕਾਂਗਰਸ ਪਾਰਟੀ ਦੀ ਹਾਰ ਹੁੰਦੀ ਹੈ। ਹੁਣ ਆਉਣ ਵਾਲੇ ਲੋਕ ਸਭਾ ਚੋਣਾਂ ਵਿੱਚ ਪਾਰਟੀ ਨੂੰ ਇਹੋ ਜਿਹੇ ਉਮੀਦਵਾਰ ਨੂੰ ਟਿਕਟ ਦੇਣੀ ਚਾਹੀਦੀ ਹੈ ਜੋ ਉਮੀਦਵਾਰ ਪਟਿਆਲੇ ਦਾ ਵਿਕਾਸ ਕਰਵਾ ਸਕੇ ਤੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਆਪਣੇ ਨਾਲ ਲੈ ਕੇ ਚੱਲੇ। ਜੇਕਰ ਪੰਜਾਬ ਵਿੱਚ ਕਾਂਗਰਸ ਪਾਰਟੀ ਵੱਲੋਂ ਸਹੀ ਉਮੀਦਵਾਰਾਂ ਨੂੰ ਟਿਕਟ ਦਿੱਤੀ ਜਾਵੇ ਤਾਂ ਪੰਜਾਬ ਵਿੱਚ 10 ਸੀਟਾਂ ਕਾਂਗਰਸ ਪਾਰਟੀ ਨੂੰ ਬੜੀ ਆਸਾਨੀ ਨਾਲ ਮਿਲ ਸਕਦੀਆਂ ਨੇ। ਇਸ ਮੌਕੇ ਕੁਲਦੀਪ ਦੀਪਾ, ਸੁਨੀਲ ਬੱਬਰ, ਪਵਨ ਪੰਨੀ, ਅਵਿਨਾਸ਼ ਡਾਂਗ ਆਦਿ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਰਾਜਕੁਮਾਰ ਜੀ, ਜਿਹੜੀ ਮੀਟਿੰਗ ਰੱਖੀ ਗਈ ਹੈ, ਮੀਟਿੰਗ ਦਾ ਕੀ ਮਕਸਦ ਹੈ, ਕਿਸ ਤਰ੍ਹਾਂ ਹੈ ਮਤਲਬ?
ਇਹ ਜਿਹੜੇ ਆਪਣੇ ਹੋਣ ਵਾਲੇ ਐਮਪੀ ਇਲੈਕਸ਼ਨ ਨੇ ਮੈਂਬਰ ਪਾਰਲੀਮੈਂਟ ਦੇ, ਉਹਨਾਂ ਦੇ ਸੰਬੰਧ ਦੇ ਵਿੱਚ ਜਿਹੜੇ ਵਰਕਰ ਮੀਟਿੰਗ ਰੱਖੀ ਅੱਜ, ਜਿਹੜੇ ਵਰਕਰ ਇੱਕ ਦੂਜੇ ਨੂੰ ਮਿਲ ਸਕਣ ਤੇ ਆਪਣੀ ਕਾਂਗਰਸ ਪਾਰਟੀ ਵੱਲੋਂ ਤੇ ਇੱਕ ਦੂਜਾ ਜਿਹੜਾ ਕੋਈ ਗੱਲਬਾਤ ਆ ਉਹ ਸਾਂਝੀ ਕਰ ਸਕੀਏ।
ਕਾਂਗਰਸ ਪਾਰਟੀ?
ਅੱਜ ਕਾਂਗਰਸ ਪਾਰਟੀ ਵੱਲੋਂ ਸਾਰੇ ਵਰਕਰ ਸਾਹਿਬਾਨ ਇੱਥੇ ਇਕੱਠੇ ਹੋ ਕੇ ਅਸੀਂ ਬਹੁਤ ਚੰਗੀ ਤਰ੍ਹਾਂ ਮੀਟਿੰਗ ਕੀਤੀ ਹੈ ਵੀ ਆਉਣ ਵਾਲੇ ਜਿਹੜੇ ਇਲੈਕਸ਼ਨ ਨੇ ਉਹਦੇ ਸੰਬੰਧ ਵਿੱਚ ਅਸੀਂ ਜਿਹੜੇ ਹੁੰਮ ਹੁਮਾ ਕੇ ਜਿਹੜਾ ਵੀ ਸਾਨੂੰ ਕੋਈ ਚੰਗਾ ਕੈਂਡੀਡੇਟ ਮਿਲੂਗਾ। ਇਹ ਵਰਕਰ ਸਾਰੇ ਜੀ, ਇਹਨਾਂ ਦੀ ਆਵਾਜ਼ ਹੈ ਜਿਹੜੀ, ਜਿਹੜੇ ਚਾਹੁੰਦੇ ਨੇ, ਉਹ ਇਹ ਚਾਹੁੰਦੇ ਨੇ ਵੀ ਸਾਨੂੰ ਇੱਕ ਚੰਗਾ ਲੀਡਰ, ਸਾਫ਼ ਛਵੀ ਵਾਲਾ ਤੇ ਵਿਕਾਸ ਪੁਰਸ਼ ਚਾਹੀਦਾ ਵੀ ਜਿਹੜਾ ਬੰਦਾ ਜਿਵੇਂ ਸੰਗਰੂਰ ਦੀ ਤਰਜ਼ ਦੇ ਉੱਪਰ ਵਿਕਾਸ ਬਹੁਤ ਚੰਗੇ ਤਰੀਕੇ ਨਾਲ ਹੋਇਆ, ਜਿਹੜਾ ਪਛੜਾ ਇਲਾਕਾ ਸੀਗਾ ਉਹ ਅੱਜ ਦੁਨੀਆ ਦੇ ਨਕਸ਼ੇ ਤੇ ਆ ਸੰਗਰੂਰ। ਉਹਨੂੰ ਦੇਖਦੇ ਹੋਏ ਜਿਹੜੇ ਸਾਰੇ ਵਰਕਰ ਨੇ, ਸਾਰੇ ਸਮਾਣੇ ਸ਼ਹਿਰ ਦੀ ਜਾਂ ਪਟਿਆਲੇ ਜ਼ਿਲ੍ਹੇ ਦੀ ਮੰਗ ਹੈ ਇਹ ਵੀ ਉਹਦੇ ਆਧਾਰ ਦੇ ਉੱਪਰ ਵੀ ਸਾਨੂੰ ਕੋਈ ਸਾਡੇ ਡਿਸਟ੍ਰਿਕਟ ਪਟਿਆਲੇ ਤੋਂ ਸਾਨੂੰ ਇਹੋ ਜਿਹਾ ਕੋਈ ਸਾਨੂੰ ਐਮਪੀ ਮਿਲੇ ਜਾਂ ਕੋਈ ਲੀਡਰ ਮਿਲੇ ਜਿਹੜਾ ਹਰ ਇੱਕ ਵਰਕਰ ਦੀ ਤੇ ਹਰ ਇੱਕ ਜਿਹੜਾ ਆਪਣਾ ਗਰਾਊਂਡ ਲੈਵਲ ਤੇ ਵਰਕਰ ਹੈਗਾ ਉਹਦੀ ਪੁੱਛ ਕਰ ਸਕੇ ਤੇ ਉਹਦੀ ਸੁਣਵਾਈ ਕਰ ਸਕੇ ਤੇ ਸਾਡੇ ਜਿਹੜਾ ਆਪਣੇ ਸ਼ਹਿਰਾਂ ਦੇ ਵਿੱਚ ਜਿਹੜਾ ਵਿਕਾਸ ਹੋ ਸਕੇ ਵੱਧ ਤੋਂ ਵੱਧ। ਤੁਸੀਂ ਉੱਧਰ ਇਲਾਕੇ ਦੇ ਵਿੱਚ ਪਿੰਡਾਂ 'ਚ ਦੇਖੀ ਹੈ ਵੀ ਹਰ ਪਿੰਡ ਦੇ ਵਿੱਚ ਹਾਰਵੈਕਸ ਪਲਾਂਟ ਲੱਗੇ ਹੋਏ ਨੇ, ਸੀਮੈਂਟ ਫੈਕਟਰੀ ਆਈ ਹੋਈ ਹੈ ਜਾਂ ਟਾਟਾ ਹਸਪੀਟਲ ਆਇਆ ਹੋਇਆ ਹੈ ਜਾਂ ਪੀਆਈ ਹਸਪੀਟਲ ਆਇਆ ਹੋਇਆ ਹੈ। ਤੁਸੀਂ ਕਿਤੇ ਵੀ ਤੁਸੀਂ ਜਦੋਂ ਜਿਹੜੀਆਂ ਐਂਟਰੀਆਂ ਨੇ ਆਪਣੇ ਸ਼ਹਿਰ ਸੰਗਰੂਰ ਦੀਆਂ ਉਹ ਦੇਖੋ ਤੁਸੀਂ ਜਾ ਕੇ, ਅੱਜ ਮੇਰੇ ਤੋਂ ਲੱਗਦਾ ਨਹੀਂ ਪੰਜਾਬ ਦੇ ਵਿੱਚ ਨਕਸ਼ੇ ਦੇ ਉੱਪਰ ਕੋਈ ਇਹੋ ਜਿਹਾ ਸ਼ਹਿਰ ਬਣਿਆ ਹੋਊਗਾ। ਤਾਂ ਅਸੀਂ ਵੀ ਸਾਡੇ ਸ਼ਹਿਰ ਵਾਸੀ, ਸਮਾਣਾ ਵਾਸੀ, ਸਾਡੀ ਮੰਗ ਹੈ, ਅਸੀਂ ਵੀ ਚਾਹੁੰਦੇ ਹਾਂ ਵੀ ਸਾਡਾ ਸ਼ਹਿਰ ਇੱਕ ਸਾਫ਼ ਸੁਥਰਾ ਤੇ ਵਧੀਆ ਤਰੀਕੇ ਨਾਲ ਤੇ ਵਧੀਆ ਸ਼ਹਿਰ ਹੋਵੇ ਤੇ ਵੱਧ ਤੋਂ ਵੱਧ ਵਿਕਾਸ ਹੋ ਸਕੇ।
ਠੀਕ ਹੈ। ਹਾਂ, ਕੀ ਕਹਿਣਾ ਤੁਹਾਡਾ, ਜਿਹੜਾ ਆਉਣ ਵਾਲਾ ਲੋਕ ਸਭਾ ਕਿਸ ਤਰ੍ਹਾਂ ਕਾਂਗਰਸ ਤਿਆਰੀ ਕਰ ਰਹੀ ਹੈ?
ਇਹ ਨਾ ਬੜੇ ਟਾਈਮ ਤੋਂ ਜੀ ਪੁਰਸ਼ੋਤਮ ਜੀ, ਵਰਕਰਾਂ ਦੀ ਡਿਮਾਂਡ ਸੀ ਕਿ ਸਾਨੂੰ ਨਾ ਕਦੇ ਵੀ ਮੈਸੇਜ ਨਹੀਂ ਲੱਗਦੇ ਹੈਗੇ। ਉਸ ਸੰਬੰਧ ਦੇ ਵਿੱਚ ਟਿੰਕਾ ਜੀ ਨੇ ਉਪਰਾਲਾ ਕੀਤਾ ਵੀ ਮੈਂ ਇਕੱਲਾ ਐਮਸੀ ਨਹੀਂ ਹੈਗਾ, ਵੀ ਮੈਂ ਕਾਂਗਰਸ ਪਾਰਟੀ ਦਾ ਵਰਕਰ ਵੀ ਹਾਂ, ਮੈਂ ਵਰਕਰਾਂ ਨੂੰ ਇਕੱਠੇ ਕਰਕੇ ਚੱਲੂੰਗਾ। ਤੇ ਜਿਵੇਂ ਪਹਿਲਾਂ ਕਾਂਗਰਸ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਸੀਗੀ 2017 ਦੇ ਵਿੱਚ, ਤੇ ਉਵੇਂ ਅਸੀਂ ਦੁਬਾਰਾ ਹੁਣ 2024 ਦੀ ਇਲੈਕਸ਼ਨਾਂ ਦੇ ਵਿੱਚ ਜਿੱਤ ਪ੍ਰਾਪਤ ਕਰਨੀ ਹੈ। ਅਸੀਂ ਕਿਸੇ ਚੰਗੇ ਕੈਂਡੀਡੇਟ ਦੀ ਭਾਲ 'ਚ ਹਾਂ। ਅਸੀਂ ਇਸ ਵਾਰ ਸਾਰੇ ਵਰਕਰ ਸਾਹਿਬਾਨ ਦਾ ਇੱਕ ਮਤ ਹੈ ਕਿ ਜੇ ਕੋਈ ਚੰਗਾ ਕੈਂਡੀਡੇਟ ਆਏਗਾ, ਸਾਡਾ ਪਰਸਨਲ ਕੰਮ ਭਾਵੇਂ ਉਹ ਨਾ ਕਰੇ, ਲੇਕਿਨ ਜਨਤਕ ਜਿਹੜੇ ਕੰਮ ਨੇ ਉਹ ਜ਼ਰੂਰ ਕਰੇ।
ਠੀਕ।
ਇਸ ਸੰਬੰਧ ਵਿੱਚ ਇਹ ਮੀਟਿੰਗ ਬੁਲਾਈ ਗਈ ਹੈ।
ਠੀਕ।